ਕੀ ਹੈ ਜੀ? ਕੀ ਨਾਮ ਹੈ? ਦੇਵ ਜੀ, ਕਿਹੜੇ ਪਿੰਡ ਦੇ ਹੈ? ਹੈਂ? ਨਾਲ ਡੀਐਫਸੀ ਸਾਹਿਬ ਨਾਲ ਦਾਣਾ ਮੰਡੀ ਗੁਰਦਾਸਪੁਰ 'ਚ ਖਰੀਦ ਸ਼ੁਰੂ ਕਰਾਉਣ ਆਏ ਆ ਤੇ ਪਹਿਲਾਂ ਵੀ ਅਸੀਂ ਕਾਹਨੂੰਵਾਨ ਤੇ ਜੋੜਾ ਛੱਤਰੀ ਮੰਡੀ 'ਚ ਗਏ ਸੀਗੇ ਤੇ ਬਟਾਲਾ 'ਚ ਵੀ ਅੱਜ ਦੱਸਿਆ ਡੀਐਫਸੀ ਸਾਹਿਬ ਨੇ ਕਿ ਪ੍ਰੋਕਿਉਰਮੈਂਟ ਸ਼ੁਰੂ ਹੋ ਗਈ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਨੇ ਵੀ ਹੜਤਾਲ ਖਤਮ ਕਰਤੀ ਹੈ ਤੇ ਰਾਈਸ ਮਿਲਰਸ ਨੇ ਵੀ, ਉਹਨਾਂ ਨੇ ਵੀ ਆਪਣੀ ਅਲੋਟਮੈਂਟ ਉਹਨਾਂ ਦੀਆਂ ਹੋ ਗਈਆਂ ਨੇ, ਫਾਈਲਸ ਸਬਮਿਟ ਹੋ ਗਈਆਂ ਨੇ ਤੇ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਇਹ ਕੰਮ ਬੜਾ ਸਮੂਥ ਚੱਲੇਗਾ। ਕਿਸੇ ਵੀ ਕਿਸਾਨ ਨੂੰ ਅਸੀਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਜਿੰਨਾ ਵੀ ਝੋਨਾ ਸਾਡੇ ਕੋਲੇ ਅੱਜ ਤੱਕ ਆਇਆ, ਉਹਦੀ ਪ੍ਰੋਕਿਉਰਮੈਂਟ ਅਸੀਂ ਕਰ ਲਈ ਗਈ ਹੈ। ਜੋ ਅੱਜ ਆਇਆ, ਇਹ ਵੀ ਮੈਂ ਦੇਖਿਆ ਤੁਹਾਡੇ ਸਾਹਮਣੇ ਕਿ ਬੜਾ ਸਾਫ਼ ਸੁਥਰਾ ਤੇ ਸੁੱਕਾ ਝੋਨਾ ਆ ਰਿਹਾ ਤੇ ਇਹੀ ਸਾਡੀ ਸਾਰੇ ਫਾਰਮਰਸ ਨੂੰ ਵੀ ਅਪੀਲ ਸੀ ਕਿ ਸੁੱਕਾ ਝੋਨਾ ਲੈ ਕੇ ਆਓ ਤਾਂ ਕਿ ਉਹਨਾਂ ਦਾ ਆਂਦਾ ਹੀ ਖਰੀਦ ਹੋ ਜਾਏ ਤੇ ਰਾਈਸ ਮਿਲਰ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਦੀ ਪੇਮੈਂਟ ਵੀ ਨਾਲ ਦੀ ਨਾਲ ਹੋਵੇ। ਤੇ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਪੂਰੇ ਇੰਤਜ਼ਾਮ ਕੀਤੇ ਗਏ ਨੇ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਕਿਸਾਨਾਂ ਨੂੰ ਸਰਕਾਰ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿਸੇ ਨੂੰ ਮੰਡੀਆਂ 'ਚ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਝੋਨੇ ਦੀ ਖਰੀਦ ਸਮੂਥ ਚੱਲੇਗੀ।
ਸਰ, ਇਹ ਪਰਚੇਜ ਤੇ ਪਈ ਕਿਸਾਨ ਦੀ ਪੇਮੈਂਟ ਹੀ ਆ ਜਾਏਗੀ, ਲੇਕਿਨ ਇਹਨਾਂ ਨੂੰ ਬਾਰਦਾਨਾ ਤੇ ਕੋਈ ਮਿਲਿਆ ਨਹੀਂ। ਕਿਵੇਂ ਸੈੱਲ ਵਾਲਿਆਂ ਦੀ ਸਟ੍ਰਾਈਕ ਖਤਮ ਹੋਣ ਨਹੀਂ ਡਈ, ਉਹ ਮੰਨਦੇ
ਨਹੀਂ, ਨਹੀਂ, ਹੋ ਗਈ ਸੈੱਲ ਵਾਲੇ ਸਟ੍ਰਾਈਕ ਜੀ, ਸੈੱਲ ਵਾਲੇ ਸਟ੍ਰਾਈਕ ਨਹੀਂ, ਨਹੀਂ, ਹੋ ਗਈ ਜੀ। ਕੋਈ ਨਹੀਂ ਹੋਊਗੀ ਤਾਂ ਅਸੀਂ ਆਪਣੇ ਕੋਲ ਦੇ ਦਾਂਗੇ। ਵੈਸੇ ਸਟ੍ਰਾਈਕ ਖਤਮ ਹੋ ਗਈ ਹੈ ਜੀ ਤੇ ਅੱਜ ਫਾਈਲਾਂ ਵੀ ਸਬਮਿਟ ਹੋ ਗਈਆਂ, 20-25 ਤਾਂ ਫਾਈਲਾਂ ਆ ਗਈਆਂ। ਠੀਕ ਹੈ ਨਾ ਜੀ? Thank you.